ਆਪ ਹੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾਗਾ ਕਿ ਥੰਬਨੇਲ ਲੱਗੇ ਹੁੰਦੇ ਹੈਗੇ ਕਿ ਇੱਕ ਕਿੱਲੇ ਦੇ ਵਿੱਚੋਂ ਪੰਜ ਲੱਖ ਦੀ ਕਮਾਈ ਜਾਂ ਦਸ ਲੱਖ ਦੀ ਕਮਾਈ ਇੱਕ ਸਾਲ ਦੇ ਵਿੱਚ। ਤੇ ਮੇਰੇ ਵੀ ਇੱਕ ਦੋਸਤ ਦਾ ਸਵਾਲ ਸੀ, ਕਹਿੰਦਾ ਵੀ ਇਹ ਚੈਨਲ ਵਾਲੇ ਕਾਫੀ ਇੰਟਰਵਿਊ ਕਰਦੇ ਨੇਗੇ, ਤੇਰੇ ਕੋਲ ਕੋਈ ਕਿਉਂ ਨਹੀਂ ਆਉਂਦਾ ਗਾ? ਮੈਂ ਕਿਹਾ ਵੀ ਆਪਾਂ ਸਿੱਧਾ ਫੰਡਾ ਗਾ ਕਿ ਆਪਾਂ ਤੋਂ ਝੂਠ ਨਹੀਂ ਬੋਲਿਆ ਜਾਂਦਾ ਜੀ ਕਿ ਮੈਂ ਕੁਦਰਤੀ ਖੇਤੀ ਕਰਦਾ ਜਾਂ ਔਰਗੈਨਿਕ ਖੇਤੀ ਕਰਦਾ ਅਤੇ ਮੈਨੂੰ ਇਹਦੇ 'ਚੋਂ ਪੰਜ ਲੱਖ ਇੱਕ ਕਿੱਲੇ 'ਚੋਂ ਬਚਤ ਹੁੰਦੀ ਆ, ਜਾਂ ਵੀ ਮੈਂ ਇਹਦੇ 'ਚੋਂ ਬਹੁਤ ਜ਼ਿਆਦਾ ਆਮਦਨ ਕਰ ਲੈਂਦਾ ਗਾ। ਇੱਦਾਂ ਦੀਆਂ ਗੱਲਾਂ ਕਰਕੇ ਮੈਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦਾ। ਆਪਣਾ ਜਿਹੜਾ ਸਪਸ਼ਟ ਜਿਹੜਾ ਸਿੱਧਾ ਆਪਾਂ ਗੱਲ ਹੈਗੀ, ਜੋ ਗਰਾਊਂਡ 'ਤੇ ਹੈਗਾ ਗਾ, ਜੋ ਕਰ ਦਿਆਂਗੇ ਉਹੀ ਦੱਸ ਦਿਆਂਗੇ। ਅਤੇ ਇਹਦੇ ਵਿੱਚ ਜੇ ਕੁਦਰਤੀ ਖੇਤੀ ਦੀ ਆਮਦਨ ਦੀ ਗੱਲ ਕਰ ਲਈਏ ਤਾਂ ਪਹਿਲੇ ਕੁਝ ਮੁੱਢਲੇ ਸਾਲ ਜਿਹੜੀ ਇਹਦੇ 'ਚੋਂ ਕੋਈ ਖਾਸ ਆਪਾਂ ਨੂੰ ਆਮਦਨ ਨਹੀਂ ਹੁੰਦੀ ਗੀ, ਆਪਾਂ ਆਪਦੇ ਖਾਣ ਜੋਗੀ ਖੁਰਾਕ ਹੀ ਕਾਫੀ ਏਰੀਏ ਦੇ ਵਿੱਚੋਂ ਉਗਾ ਸਕਦੇ ਹੈਗੇ। ਜਿਸ ਤਰ੍ਹਾਂ ਕਿ ਕਈ ਵੀਰ ਪੁੱਛਦੇ ਨੇ ਕਿ ਤੁਹਾਡੇ ਕੋਲ ਕਿੰਨਾ ਕੁ ਏਰੀਆ ਜਿਹਦੇ ਵਿੱਚ ਤੁਸੀਂ ਜਿਹੜੀ ਔਰਗੈਨਿਕ ਖੇਤੀ ਜਾਂ ਕੁਦਰਤੀ ਖੇਤੀ ਕਰਦੇ ਹੋਗੇ, ਤਾਂ ਆਪਾਂ ਲਗਭਗ ਜਿਹੜਾ ਪਹਿਲਾਂ ਇਹ ਪੰਜ ਕਨਾਲਾਂ ਦਾ ਜਿਹੜਾ ਆਪਣਾ ਪਲਾਟ ਸੀਗਾ ਇਹ ਰੱਖਿਆ ਹੋਇਆ ਸੀਗਾ। ਇਹਦੇ 'ਚ ਕਾਫੀ ਸਾਰੇ ਜਿਹੜੇ ਫਲਾਂ ਵਾਲੇ ਬੂਟੇ ਮਿਕਸ ਤੌਰ 'ਤੇ ਲਾਏ ਹੋਏ ਆ, ਕਿਉਂਕਿ ਉਹ ਜੰਗਲ ਦੇ ਸਿਧਾਂਤ 'ਤੇ ਲਾਏ ਗਏ ਹੈਗੇ ਵੀ ਇੱਕ ਦੂਜੇ ਬੂਟੇ ਦਾ ਜਿਹੜਾ ਜ਼ਿਆਦਾ ਇੱਕ ਦੂਜੇ ਨਾਲ ਕੰਪੀਟੀਸ਼ਨ ਨਾ ਹੋਵੇ, ਜੜ੍ਹਾਂ ਦੇ ਵਿੱਚ ਜਿਹੜੀ ਖੁਰਾਕ ਲੈਣ ਦਾ ਕੰਪੀਟੀਸ਼ਨ ਹੈਗਾ ਉਹਦੇ ਵਿੱਚ ਆਪਾਂ ਨੂੰ ਬਾਹਰੋਂ ਖੁਰਾਕ ਦੇਣੀ ਪੈਂਦੀ ਹੈਗੀ। ਅਤੇ ਉਹੀ ਕਾਰਨ ਆ ਕਿ ਇਹਦੇ 'ਚ ਆਪਾਂ ਜਿਹੜੇ ਖਿਲਾਰ ਕੇ ਜੇ ਬੂਟੇ ਲਾਏ ਹੋਏ ਸੀਗੇ ਉਹਦੇ 'ਤੇ ਵੀ ਕਾਫੀ ਸਵਾਲ ਆਉਂਦੇ ਆ ਵੀਰਾਂ ਦੇ ਕਿ ਇਸ ਤਰ੍ਹਾਂ ਲਾਉਣ ਇਸ ਤਰ੍ਹਾਂ ਲਾਉਣ ਦਾ ਕੀ ਕਾਰਨ ਆ ਜਾਂ ਇਹ ਪਲੈਨਿੰਗ ਤਹਿਤ ਕਿਵੇਂ ਕੀ ਹਿਸਾਬ ਕਿਤਾਬ ਆ। ਤਾਂ ਉਹਦੇ 'ਚ ਮੇਨ ਇਹੀ ਆ ਵੀ ਜਿਹੜੇ ਆਪਾਂ ਬੂਟੇ ਹੈਗੇ ਉਹ ਉਸ ਹਿਸਾਬ ਨਾਲ ਲਾਏ ਹੈਗੇ ਵੀ ਇੱਕ ਦੂਜੇ ਨਾਲ ਇਹਨਾਂ ਦਾ ਜਿਹੜਾ ਕੰਪੀਟੀਸ਼ਨ ਨਾ ਹੋਵੇ, ਇੱਕ ਭੋਜਨ ਦਾ ਜੰਗਲ ਯਾਨੀ ਕਿ ਫੂਡ ਫੋਰੈਸਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ। ਅਤੇ ਜਿਹੜੀ ਆਮਦਨ ਵਾਲੀ ਮੁੱਖ ਗੱਲ ਆ ਜੀ ਉਹ ਇਹ ਹੈ ਕਿ ਚਾਰ ਕੁ ਸਾਲਾਂ ਬਾਅਦ ਜਦੋਂ ਮਿੱਟੀ ਦੀ ਸਿਹਤ ਕਾਫੀ ਹੱਦ ਤੱਕ ਸੁਧਰ ਜਾਂਦੀ ਆ ਅਤੇ ਝਾੜ ਜਿਹੜੇ ਲਗਭਗ ਪਝੱਤਰ ਕੁ ਪਰਸੈਂਟ ਤੱਕ ਪਹੁੰਚ ਜਾਂਦਾ ਗਾ। ਜੇ ਮੰਨ ਲਈਏ ਵੀ ਇੱਕ ਕੁਆਂਟਲ ਆਪਣੀ ਨੋਰਮਲ ਕੈਮੀਕਲ ਖੇਤੀ 'ਚ ਹੁੰਦਾ ਤਾਂ ਸੱਤਰ ਤੋਂ ਪਝੱਤਰ ਕਿੱਲੋ ਤੱਕ ਪਹੁੰਚ ਜਾਂਦਾ ਗਾ ਚੌਥੇ ਸਾਲ, ਜੇਕਰ ਤੁਸੀਂ ਪੂਰਾ ਖਿਆਲ ਆਪਣੀ ਮਿੱਟੀ ਦਾ ਰੱਖਦੇ ਹੋਗੇ। ਅਤੇ ਉਹਦੇ 'ਚੋਂ ਆਮਦਨ ਇਹ ਆ ਵੀ ਜਿਵੇਂ ਕਾਫੀ ਸਾਰੀਆਂ ਜਿਹੜੀਆਂ ਆਪਾਂ ਚੀਜ਼ਾਂ ਵੰਡ ਕੇ ਬੀਜ ਲਈਏ, ਜਿਹਦੇ 'ਚ ਦਾਲਾਂ ਹੋ ਗਈਆਂ, ਤੇਲ ਬੀਜ ਹੋ ਗਏ ਅਤੇ ਆਪਣੇ ਜਿਹੜੇ ਮੁੱਖ ਫਸਲਾਂ ਨੇਗੀਆਂ ਜਿਵੇਂ ਕਣਕ ਹੋ ਗਈ, ਇਹ ਚੀਜ਼ਾਂ ਵੰਡ ਕੇ ਬੀਜਣ ਦੇ ਨਾਲ ਜਿਹੜਾ ਤੁਸੀਂ ਆਪਦੀ ਗੁਜ਼ਾਰੇ ਜੋਗੀ ਆਮਦਨ ਕਰ ਸਕਦੇ ਹੋ। ਜਿਹੜੀ ਕੁਦਰਤੀ ਖੇਤੀ ਹੈਗੀ ਇਹਨੂੰ ਜ਼ਿਆਦਾ ਆਮਦਨ ਦੇ ਸਾਧਨ ਵਜੋਂ ਅਪਣਾਉਣ ਵਾਲੇ ਜਿਹੜੇ ਵੀਰ ਨੇ ਜਾਂ ਸੋਚ ਰਹੇ ਨੇਗੇ, ਉਹ ਬਿਲਕੁਲ ਜਿਹੜਾ ਇਸ ਸਮੇਂ ਹਜੇ ਸੰਭਵ ਨਹੀਂ ਹੈਗਾ। ਆਉਣ ਵਾਲੇ ਸਮੇਂ ਹੋ ਸਕਦਾ ਵੀ ਇਸ ਚੀਜ਼ ਦੀ ਡਿਮਾਂਡ ਵਧੇ ਅਤੇ ਆਪਾਂ ਇਹਦੇ 'ਚ ਜਿਹੜਾ ਕਾਮਯਾਬ ਹੋ ਸਕੀਏ ਜੀ। ਪਰ ਅੱਜ ਦੀ ਘੜੀ ਦੀ ਜਿਹੜੇ ਸਥਿਤੀ ਹੈਗੀ ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਪੂਰਾ ਪੱਲੇ ਵਾਲਾ ਸੌਦਾ ਗਾ, ਕੋਈ ਬਾਹਲਾ ਇੱਦਾਂ ਦਾ ਹੈ ਨਹੀਂ ਗਾ ਵੀ ਆਪਾਂ ਇਹਦੇ 'ਚੋਂ ਬਾਹਲੀ ਆਮਦਨ ਕਰ ਲਾਂਗੇ। ਜਿਹੜੀ ਮੁੱਖ ਆਮਦਨ ਹੈਗੀ ਇਹਦੇ 'ਚੋਂ ਉਹ ਆਪਣੀ ਸ਼ੁੱਧ ਖੁਰਾਕ ਹੀ ਹੈ ਜੀ, ਵੀ ਆਪਾਂ ਜਿਹੜਾ ਚੰਗਾ ਖਾਣਾ ਆਪਦੇ ਲਈ, ਆਪਣੇ ਪਰਿਵਾਰ ਲਈ ਅਤੇ ਆਪਣੇ ਜਿਹੜੇ ਦੋਸਤ ਮਿੱਤਰ ਚਾਹੁਣ ਵਾਲੇ ਹੈਗੇ, ਜਿੰਨਾ ਕੁ ਆਪਣੇ ਕੋਲ ਸਰਪਲੱਸ ਹੋ ਜਾਂਦਾ ਉਹਨਾਂ ਲਈ ਆਪਾਂ ਇਹਦੇ 'ਚੋਂ ਪੈਦਾ ਕਰ ਸਕਦੇ ਹਾਂ। ਇਹੀ ਇਹਨੂੰ ਆਪਾਂ ਅੱਜ ਦੀ ਘੜੀ ਇਹਦੀ ਆਮਦਨ ਇਹੀ ਮੰਨ ਸਕਦੇ ਹੈਗੇ।
ਵੀ ਜ਼ਿਆਦਾ ਓਹਲੇ ਵਾਲਾ ਜਿਹੜਾ ਇਹਦੇ 'ਚੋਂ ਕੰਮ ਹੈ ਨਹੀਂ ਗਾ, ਅਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਉਹਨਾਂ ਦੇ ਝਾਂਸੇ ਵਿੱਚ ਨਾ ਆਇਆ ਕਰੋ। ਮੈਨੂੰ ਵੀ ਕਾਫੀ ਸਾਰੇ ਦੋਸਤ ਮਿੱਤਰ ਕਹਿੰਦੇ ਆ ਕਿ ਤੂੰ ਜਿਹੜੇ ਇੱਦਾਂ ਦੀਆਂ ਕੈਚੀ ਜਿਹੀਆਂ ਗੱਲਾਂ ਬੋਲਿਆ ਕਰ ਵੀ ਆਹ ਚੀਜ਼ ਤੁਹਾਨੂੰ ਕਰ ਦੂਗੀ ਮਾਲੋ ਮਾਲ, ਜਾਂ ਇਹਦੇ ਨਾਲ ਤੁਸੀਂ ਹੋ ਜਾਓਗੇ ਰਾਤੋਂ ਰਾਤ ਅਮੀਰ। ਇਹ ਚੀਜ਼ਾਂ ਜਿਹੜੀਆਂ ਮੈਨੂੰ ਸਹੀ ਨਹੀਂ ਲੱਗਦੀਆਂ ਹੈਗੀਆਂ ਅਤੇ ਨਾ ਹੀ ਮੈਂ ਚਾਹੁੰਦਾ ਵੀ ਇਹ ਕਰਕੇ ਮੈਂ ਅੱਗੇ ਆਵਾਂ। ਮੈਂ ਉਹੀ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਗਾ ਜਿਹੜੀਆਂ ਕਿ ਇੱਥੇ ਆਪਾਂ ਕਰਦੇ ਆਂਗੇ, ਅਤੇ ਜਿਹੜੀ ਆਪਣੇ ਗਰਾਊਂਡ ਦੀ ਰਿਐਲਿਟੀ ਹੈਗੀ, ਜਾਣੀ ਕਿ ਸੱਚਾਈ ਹੈਗੀ ਜਿਹੜੀ, ਅਤੇ ਉਹਦੇ 'ਚ ਇਹੀ ਜਿਹੜਾ ਆਪਾਂ ਦੱਸਿਆ ਹੈਗਾ। ਅਤੇ ਬਾਕੀ ਵੱਖ-ਵੱਖ ਫਸਲਾਂ ਬਾਰੇ ਸਮੇਂ ਤੋਂ ਸਮੇਂ ਜਿਹੜੀ ਆਪਾਂ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹੈਗੇ। ਅਤੇ ਅੱਜ ਦੀ ਵੀਡੀਓ ਇੱਕ ਓਵਰਵਿਊ ਸੀਗਾ ਵੀ ਕੀ ਇਹਦੇ 'ਚੋਂ ਕਮਾਈ ਹੈ ਜਾਂ ਕਿਵੇਂ ਦਾ ਜਿਹੜਾ ਆਪਣਾ ਇਹਨਾਂ ਚੀਜ਼ਾਂ ਦਾ ਲਾਉਣ ਦਾ ਕੀ ਕਾਰਨ ਹੈਗਾ। ਅਤੇ ਅੱਜ ਦੀ ਘੜੀ ਜਿਹੜਾ ਆਪਾਂ ਚਾਰ ਕੁ ਏਕੜ ਦੇ ਵਿੱਚ ਕਰ ਰਹੇ ਹੈਗੇ, ਅਤੇ ਉਹਦੇ 'ਚੋਂ ਸਿਰਫ ਆਪਣੇ ਜਿਹੜੇ ਖਰਚੇ ਹੈਗੇ ਉਹੀ ਜਿਹੜੇ ਇਹਨਾਂ ਫਸਲਾਂ ਦੇ ਵਿੱਚੋਂ ਨਿਕਲਦੇ ਨੇਗੇ, ਕੋਈ ਜ਼ਿਆਦਾ ਆਮਦਨ ਵਾਲੀ ਜਿਹੜੀ ਗੱਲਬਾਤ ਨਹੀਂ ਹੈਗੀ ਗੀ। ਉਮੀਦ ਕਰਦੇ ਹਾਂ ਕਿ ਜਿਹੜੀ ਗੱਲ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਉਹ ਤੁਹਾਡੇ ਤੱਕ ਜਿਹੜੀ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਅਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।